ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਵੀਡੀਓ ਤੇ ਜਿਹੜੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਹੌਲੇ ਭਾਅ 'ਚ ਪਸ਼ੂ ਦਾ ਤੁਹਾਨੂੰ ਦਿਖਾਉਣੇ ਆ। ਇਹ ਆ ਵੀ ਸਾਰੀਆਂ ਸੂਈਆਂ ਵਾ। ਸੂਈਆਂ ਦੀ ਇੱਥੇ ਆ ਕੇ ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਵੀ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਤੇ ਕਿੰਨੀਆਂ ਅੱਜ? ਤਿੰਨ?
ਤਿੰਨ ਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ।
9816965752।
ਠੀਕ ਹੈ। ਤੇ ਆ ਪਹਿਲੇ ਨੰਬਰ ਵਾਲੀ ਮੱਝ ਤੋਂ ਕਰ ਲਈਏ ਸ਼ੁਰੂਆਤ।
ਇਹ ਸੂਈ ਜੀ ਅੱਜ ਸੂਈ ਨੂੰ 8 ਦਿਨ ਹੋ ਗਏ ਜੀ।
ਅੱਛਾ,
8 ਦਿਨ ਆਜ ਕੱਟੀ ਜੀ, ਕੱਟੀ ਜੀ ਮਗਰ,
ਆਹ ਕੱਟੀ ਇਹਦੇ ਮਗਰ।
ਕੱਟੀ ਜੀ ਮਗਰ ਆ ਜੀ।
ਠੀਕ ਹੈ ਜੀ।
8 ਦਿਨ ਹੋ ਗਏ ਸੂਈ, 8 9 ਦਾ 10 ਦਿਨ ਲਾ ਲਓ ਜੀ ਹੋਣਗੇ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਪਊਗਾ 7 ਕਿਲੋ।
ਅੱਛਾ, 7 ਕਿਲੋ ਦੁੱਧ ਹੈਗਾ।
ਲੀਟਰ ਵਾਲਾ।
ਅੱਛਾ,
ਇਹ ਉਹਨਾਂ ਭਾੜਾ ਭਾਈ ਨਾਲ ਪਾਉਣ ਗਜਾਇਆ ਜੀ, ਭਾੜਾ ਪਾ ਕੇ ਨਾਲ ਬੱਚਾ ਛੱਡ ਦੇਣਾ।
ਠੀਕ ਹੈ, ਠੀਕ ਆ।
ਕਈਆਂ ਦੀ ਗਜਾ ਵੀ ਲੈਂਦੇ, ਫਿਰ ਬੜਾ ਵਧੀਆ ਵਾ। ਨਾਲ ਭਾੜਾ ਪਾ ਕੇ ਬੱਚਾ ਛੱਡ ਲੈਂਦੇ ਉਹ।
ਹਾਂਜੀ ਹਾਂਜੀ, ਠੀਕ। ਤੋਰੋ ਫਿਰ ਇੱਕ ਵਾਰੀ ਨਾ। ਆਹ ਹਵਾਨਾ ਇਹਦਾ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਇਹ ਆ ਵੀ ਕੱਦ ਨਹੀਂ ਇਹਦਾ ਬਹੁਤਾ ਉੱਚਾ, ਕੱਦ ਹਿਸਾਬ ਦਾ ਹੀ ਹੈ, ਤੇ ਸਿੰਗ ਵੀ ਛੋਟਾ ਹੀ ਹੈ।
ਸਿੰਘ ਤੇ ਵੇਖ ਲਓ, ਸਿੰਘ ਤੇ ਵੇਖ ਲਓ, ਰੁਪਈਆ ਨਹੀਂ ਲੰਘਦਾ।
ਕੱਦ ਨਹੀਂ ਇਹਦਾ ਬਹੁਤਾ ਉੱਚਾ, ਠੀਕ ਜਿਹਾ ਵਾ।
ਨਾ ਵੱਡੀ ਨਾ ਛੋਟੀ ਜੀ। ਆਹ ਕੱਟੀ ਜੀ।
ਠੀਕ ਜੀ। ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਚਵਾਈ ਭਾਈ ਇੱਕ ਨੰਬਰ ਦੀ ਲੱਗੀ ਜੀ। ਆਓ ਜੀ। ਇਹ ਸੱਜਰ ਸੂਈ ਹੈ, ਸਾਰੀ ਗਰਮੀਆਂ ਦੁੱਧ ਦਊ ਨਾਲੇ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਈ ਇਹਦਾ 53,000 ਦੀ।
53,000।
ਹਾਂ, 52 ਦੇ ਦਈਏ ਜੀ।
ਕਿੰਨੇ ਦੀ ਜੱਸ ਨੂੰ ਆ? 50 ਦੀ ਦੇ ਦਈਏ।
ਠੀਕ ਹੈ ਭਾਈ, 500 ਛੋਟ ਕਰ ਦਾਂਗੇ, 49.5, 49.5 ਦੀ।
ਠੀਕ ਹੈ ਜੀ।
49.5 ਦੀ ਭਾਜੀ, 50 ਚ 500 ਛੋਟ।
50 ਚ 500 ਕੱਟ, 500 ਛੋਟ ਹੈ ਨਾ।
ਹਾਂ, ਬਾਕੀ ਥਣ ਲੇਵੇ ਦੀ ਹੋਇਆ ਸਾਫ ਹੈ, ਵਧੀਆ ਸਾਰੀ।
ਠੀਕ ਹੈ ਜੀ, ਠੀਕ ਹੈ।
ਹਾਂ, ਮਤਲਬ ਝੋਟੀ ਮੈਲੇ ਮੂਲੇ ਤੇ ਆਊ, ਫਿਰ ਦੁੱਧ ਤੁਰਪੂ ਨਾਲੇ ਹੁਣ।
ਤੇ ਹਾਂਜੀ ਹਾਂਜੀ।
ਹਾਂ, ਦੇਖੋ ਦੁੱਧ 5 ਕਿਲੋ ਹੋਊਗਾ, ਆਪਾਂ 4 ਕਿਲੋ ਦੀ ਗੱਡੀ ਦਾ ਅੱਜ ਹੀ ਆਈ ਜੀ ਮੇਰੇ ਕੋਲ ਜੀ।
ਤੇ ਆਹ ਜਿਹੜੀ ਮੱਝ ਜੀ? ਅੱਛਾ, ਠੀਕ ਠੀਕ ਹੈ।
ਭਾਈ ਮੈਂ ਰੱਸਾ ਰੁੱਸਾ ਲਾਇਆ ਜੀ, ਇਹਨੂੰ 1.5 ਮਹੀਨਾ ਹੋਇਆ ਇਹ ਬਣੀ ਨੂੰ ਭਾਜੀ। ਚੈੱਕ ਸਾਡੇ ਘਰ ਕਰਾ ਲਈ ਤੇ ਕੋਈ ਆਪਣੇ ਘਰ ਕਰਕੇ ਕਰਾ ਲਈ, ਅਸੀਂ ਕਰਾਉਣੀ ਹੁੰਦਾ। ਪਰ ਮੈਂ ਹੁਣ ਜਿੰਨਾ ਚਿਰ ਚੈੱਕ ਨਹੀਂ ਕਰਾਈ, ਘਰ ਵਾਲਿਆਂ ਕਿਹਾ 1.5 ਮਹੀਨਾ ਹੋਇਆ, ਪਰ ਮੈਂ ਚੈੱਕ ਨਹੀਂ ਕਰਾਈ ਇਹ।
ਅੱਛਾ, ਠੀਕ ਹੈ, ਠੀਕ ਹੈ ਜੀ।
ਆਪਾਂ ਗਰੰਟੀ ਨਹੀਂ ਕੋਈ ਦਿੰਦੀ ਇਹਦੀ ਇਹ।
ਤੇ ਆ ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ।
ਹਾਂ,
ਤੋਰ ਦੋ ਇੱਕ ਵਾਰੀ।
ਇਹਨੂੰ ਪੂਰੇ 40 42 ਦਿਨ ਹੋ ਗਏ ਜੀ।
4-5 ਕਿਲੋ ਦੁੱਧ ਹੁਣ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਹਾਂ, ਦੁੱਧੋਂ ਵਾਧੂ ਵੰਡ ਵੰਡ ਪਾਇਆ।
ਬਾਕੀ ਚਵਾ ਭਾਜੀ ਇੱਕ ਨੰਬਰ ਦਾ ਲੱਗਾ ਜਿਹਨੂੰ ਸਿਰੇ ਨਾਲ ਚੋਤੀ ਸਿਰ ਮੈਨੂੰ ਲਿਆਂਦੀ ਨਾ ਚੋਤੀ ਘਰ ਵਾਲਿਆਂ ਨੇ।
ਠੀਕ ਹੈ ਜੀ।
ਹਾਂ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਮੰਨ ਲਓ ਮਾਲੀ ਉਹਨਾਂ ਦੇ ਮਾਲੀ ਕੋਲ ਬਣੀ ਆ, ਉਹਨਾਂ ਸੱਜਣਾ ਮੱਝਾਂ ਪਾਈਆਂ ਤੋਕੜਾਂ ਨਾਲ ਵੇਚੀ ਜਾਂਦੇ ਉਹ।
ਹਾਂਜੀ।
ਤੇ 1.5 ਮਹੀਨੇ ਦੇ ਦੱਸਿਆ ਤੇ ਭਾਈ ਚੈੱਕ ਸਾਡੇ ਘਰ ਕਰਾ ਲਓ ਭਾਈ, ਤੁਸੀਂ ਆਪ ਖਾ ਕੇ, ਮੇਰੇ ਕੋਲ ਕਰਾਈ ਨਹੀਂ ਗਈ।
ਹਾਂਜੀ।
ਆਪਾਂ ਗਰੰਟੀ ਨਹੀਂ ਕੋਈ ਦਿੰਦੇ ਪਰ।
ਹਾਂਜੀ।
ਮੰਨ ਲਓ ਇਹ 2 ਨੰਬਰ ਦੇ ਹਿਸਾਬ ਨਾਲ ਆਪਾਂ ਦੇਣੀ, ਇਹਦੀ ਜਾਨ ਹੀ ਬਚਾਈ ਆਪਾਂ ਹਿਸਾਬ ਨਾਲ।
ਅੱਛਾ, ਠੀਕ ਆ।
ਇਹ ਸਾਰਾ ਮੰਨ ਲਓ ਗਰਮੀਆਂ ਚੋ ਕੇ ਵੀ ਨਾ 4-5 ਕਿਲੋ ਦੁੱਧ, ਤੇ ਜਿੰਨੇ ਦੀ ਖੜੂ ਓਨੇ ਦੀ ਫਿਰ 2000 ਘੱਟ ਨਹੀਂ ਲੈਵਾਂਗੇ।
ਹਾਂਜੀ। ਠੀਕ ਆ।
45,000 ਦੀ ਭਾਈ ਦੇ ਦਾਂਗੇ।
ਅੱਛਾ, 45,000 ਦੀ।
ਹਾਂ, ਅਸੀਂ ਬੱਲੇ ਮੰਡੀ ਕੇ ਏਰੀਆ ਨੇ ਭਾਜੀ ਉੱਥੇ 42, 41, 45 ਦੀਆਂ ਵਿਕੀਆਂ ਜੇ 2 ਨੰਬਰ ਜੀ।
ਠੀਕ ਹੈ। ਅੱਛਾ ਜੀ।
ਹਾਂ ਨਾ ਭਾਈ 43,000 ਦਵਾਂਗੇ।
ਅੱਛਾ, 43,000 ਦੀ ਦੇ ਦਿਓ।
ਬਾਕੀ ਚਵਾ ਗਲਤ ਹੋਵੇ, ਭੂਰ ਛੱਟਾ ਮਾਰੇ, ਉਹਦੀ ਗਰੰਟੀ ਫੁੱਲ ਆਪਣੀ।
ਬਾਕੀ ਉਤਰਾ ਇਹ ਵੀ ਚਲੋ ਕੱਦ ਕਾਠ ਚੰਗਾ ਵਾ ਇਹਦਾ।
ਨਾੜ ਵੇਖੋ, ਦੁੱਧ ਵਾਲੀਆਂ ਵੇਖੋ, ਆਹ ਵੇਖੋ, ਥੱਲੇ ਮਾਰੋ ਮੜਿਆ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਗਾਂ ਜੇ?
ਹਾਂ, ਬਾਕੀ ਮਾਂ ਤਾਂ ਮੌਕੇ ਤੇ ਕਰ ਦਾਂਗੇ।
ਠੀਕ ਹੈ।
ਦੇਖੋ ਦੁੱਧ ਭਾਜੀ ਹੈਗਾ 6 ਕਿਲੋ, ਤੇ ਕੱਲ੍ਹ ਦੀ 6 ਵਜੇ ਆਈ ਏ, ਦੁੱਧੋਂ ਕਰੀ ਏ।
ਅੱਛਾ। ਠੀਕ ਹੈ।
ਹੁਣ ਦੁੱਧ ਜੇ 4 ਵਜੇ ਚੌਂ ਤੋਂ ਮਸਾ ਘੱਟ ਜੇ, 6 ਵਜੇ ਆਈ, ਮਗਰ ਰਾਤੀ ਟੀਕਾ ਭਰਾਤਾ ਦਾ ਇਹਨੂੰ।
ਠੀਕ ਹੈ।
ਮੈਂ ਡਾਕਟਰ ਦਾ ਇਹ ਦਿਹਾੜੀ ਇੱਕ ਕੱਲ੍ਹ ਫਿਰ ਭਰਾ ਦੀ।
ਠੀਕ ਹੈ।
ਹਾਂ, ਕੀ ਸੂ ਬੜੀ ਚਵਾ ਚੰਗਾ ਜਿਹੜਾ ਪਹਿਲਾ ਸੂਆ ਜੀ।
ਤੇ ਇਹਦਾ ਫਿਰ ਮੁੱਲ?
ਇਹ ਭਾਈ ਦੇ ਦਾਂਗੇ 9000 ਦੀ। ਹਾਂ ਜੀ, ਪਰ ਹੁਣ ਭਾਈ 6 ਵਜੇ ਆਈ ਜੇ, ਦੁੱਧੋਂ ਕੱਢੀਏ 6 ਕਿਲੋ ਦੁੱਧ ਦੀ, ਹੁਣ 4 ਵਜੇ ਚੌਂ ਤੋਂ ਮਸਾ ਘੱਟ ਵੀ ਸਕਦਾ ਜੀ।
ਅੱਛਾ, 9000 ਦੀ। ਅੱਛਾ।
ਇਹ ਤਾਂ ਪਤਾ ਗਾਵਾਂ ਦੀ 6 ਵਜੇ ਆਉਂਦੀਆਂ, ਇੱਕ ਦੁੱਧੋਂ ਇੱਕਦਮ ਮੁੜ ਜਾਂਦੀਆਂ ਉਹ।
ਹਾਂਜੀ।
ਬਾਕੀ ਹੁਣ ਦਿਹਾੜੀ ਫਿਰ ਸੈੱਟ ਹੋ ਜੂਗੀ, 2-4 ਦਿਨ ਖਲੋ। ਟੀਕਾ ਅਸੀਂ ਭਰਾਤਾ ਇਹਨੂੰ, ਅੱਜ ਵੀ ਭਰਾ ਦੇਣਾ, ਕੱਲ੍ਹ ਵੀ ਇੱਕ ਭਰਾਤਾ ਜੀ।
ਠੀਕ ਹੈ। ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਨਾ ਤੁਹਾਡੇ ਘਰ।
ਹਾਂ, ਸਮਝਣਾ ਆਪਣੀਆਂ ਖੜੇ ਬਸ, ਉਹਦੀ ਆਪਾਂ ਗਰੰਟੀ ਨਹੀਂ ਕੋਈ ਦਿੰਦੇ ਹਜੇ ਭਾਜੀ ਇਹਦੀ।
ਹਾਂਜੀ।
1.5 ਮਹੀਨੇ ਦੀ ਬਣੀ ਹੈਗੀ ਜੀ, ਪਰ ਆਪਾਂ ਗਰੰਟੀ ਨਹੀਂ ਦਿੱਤੀ ਹੈ।
ਠੀਕ ਹੈ ਜੀ। ਤੇ ਬਾਕੀ ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।
ਦੁੱਧ 4 ਕਿਲੋ ਬਾਹਰ ਹੋਊ ਕੋ।